ਹਾਂਜੀ, ਮੇਰਾ ਨਾਮ ਚਾਹਤ ਹੈ। ਮੈਂ ਐਸਓਈ ਮਾਲ ਰੋਡ ਸਕੂਲ ਦੀ ਵਿਦਿਆਰਥਣ ਹਾਂ। ਮੈਂ JEE ਦੀ ਤਿਆਰੀ ਕਰਨ ਇੱਥੇ ਆਈ ਹਾਂ ਅਤੇ ਮੈਂ ਇਹ ਵੇਖਿਆ ਕਿ ਸਾਡੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਸਰ, ਉਹਨਾਂ ਨੇ ਸਾਡੇ ਵਾਸਤੇ ਬਹੁਤ ਕੁਝ ਕੀਤਾ। ਇਹ ਸਿੱਖਿਆ ਕ੍ਰਾਂਤੀ ਜਿਹੜੀ ਹੁਣ ਸ਼ੁਰੂ ਹੋਈ ਹੈ, ਇਸ ਵਿੱਚ ਉਹਨਾਂ ਨੇ ਜੋ ਸਾਡੇ ਨਾਲ ਮਤਲਬ ਬੱਚਿਆਂ ਦਾ ਸਾ ਸਮਰਥਨ ਕੀਤਾ ਹੈ, ਉਹ ਬਹੁਤ ਵਧੀਆ ਹੈ। ਆਪਾਂ ਮਿਡਲ ਕਲਾਸ ਫੈਮਲੀਜ਼ ਤੋਂ ਬਿਲੋਂਗ ਕਰਦੇ ਹਾਂ। ਆਪਾਂ ਕਦੀ ਸੋਚਿਆ ਵੀ ਨਹੀਂ ਸੀਗਾ ਕਿ ਇੰਨੀ ਚੰਗੀ ਕੋਚਿੰਗ ਆਪਾਂ ਕਦੀ ਲੈ ਸਕਾਂਗੇ। ਇੰਨੇ ਵਧੀਆ ਵਧੀਆ ਇੰਸਟੀਟਿਊਟਸ ਤੋਂ ਸਾਡੇ ਟੀਚਰਸ ਆਏ ਨੇ, ਅਵੰਤੀ ਅਤੇ ਦੂਸਰੇ ਵੀ, ਅਤੇ ਆਪਾਂ ਬਹੁਤ ਖੁਸ਼ ਹਾਂ ਇਸ ਆਪਾਂ ਸਾਡੇ ਵਾਸਤੇ ਹੋਸਟਲ ਅਰੇਂਜ ਕੀਤੇ ਗਏ, ਇੰਨੀ ਵਧੀਆ ਫੈਸਿਲਿਟੀ ਸਾਨੂੰ ਪ੍ਰੋਵਾਈਡ ਕੀਤੀਆਂ ਗਈਆਂ, ਖਾਣਾ ਸਾਨੂੰ ਹਰ ਵਧੀਆ ਵਧੀਆ ਐਕਟੀਵਿਟੀਜ਼ ਕਰਵਾਈਆਂ ਗਈਆਂ ਸਾਨੂੰ, ਅਤੇ ਆਪਾਂ ਬਹੁਤ ਖੁਸ਼ ਹਾਂ ਇਸ ਨਾਲੋਂ। ਅਤੇ ਹਨ ਵੇਖਿਆ ਜਾਵੇ ਤਾਂ ਮੈਂ ਪਹਿਲੇ ਕਨਵੈਂਟ ਸਕੂਲ 'ਚ ਪੜ੍ਹਦੀ ਸੀਗੀ, ਉਸ ਤੋਂ ਬਾਅਦ ਮੈਂ ਗੌਰਮੈਂਟ ਸਕੂਲ 'ਚ ਆਈ ਅਤੇ ਮਤਲਬ ਉਸ ਤੋਂ ਬਾਅਦ ਸਾਡੇ ਐਸ ਓ ਈ ਸਕੂਲਸ ਬਣੇ। ਇਨਫਰਾਸਟਰਕਚਰ ਸਾਡਾ ਵਰਲਡ ਕਲਾਸ ਇਨਫਰਾਸਟਰਕਚਰ ਹੈਗਾ, ਸਾਰਾ ਕੁਛ ਸਾਨੂੰ ਉੱਥੇ ਵੀ ਟੀਚਰਸ ਬਹੁਤ ਵਧੀਆ ਮਿਲੇ ਹੈ ਅਤੇ ਐਜੂਕੇਸ਼ਨ ਦੇ ਵਿੱਚ ਇੰਨਾ ਸੀਰੀਅਸ ਅੱਜ ਤੱਕ ਕਿਸੇ ਗਵਰਨਮੈਂਟ ਨੂੰ ਆਪਾਂ ਨਹੀਂ ਵੇਖਿਆ। ਸਾਡਾ ਸਾਰਾ ਜਿੰਨਾ ਵੀ ਸਾਨੂੰ ਸਪੋਰਟ ਚਾਹੀਦਾ ਸਾਨੂੰ ਅੱਗੇ ਵਧਣ ਵਾਸਤੇ, ਸਾਨੂੰ ਸਾਰਾ ਸਪੋਰਟ ਮਿਲਦਾ। ਸਾਡੀ ਸਿੱਖਿਆ ਕ੍ਰਾਂਤੀ ਵੱਲ ਜਿਹੜਾ ਇੱਕ ਕਦਮ ਬੜਾਇਆ ਗਿਆ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਅਤੇ ਹਰਜੋਤ ਸਿੰਘ ਬੈਂਸ ਜੀ ਵੱਲੋਂ, ਇਹ ਮੈਨੂੰ ਬਹੁਤ ਚੰਗਾ ਲੱਗਣ ਦਾ। ਅਤੇ ਸਾਡੀ ਜਿਵੇਂ ਆਪਾਂ ਮਿਡਲ ਕਲਾਸ ਫੈਮਲੀਜ਼ ਤੋਂ ਬਿਲੋਂਗ ਕਰਦੇ ਹਾਂ, ਆਪਾਂ ਉਸ ਲੈਵਲ ਤੱਕ ਪਹੁੰਚ ਹੀ ਨਹੀਂ ਸਕਦੇ ਕਿ ਆਪਾਂ ਇੰਨੀ ਮਹਿੰਗੀ ਮਹਿੰਗੀ ਕੋਚਿੰਗ ਲੈ ਸਕੀਏ। ਅਤੇ ਮੈਂ ਸ਼ੁਕਰੀਆ ਅਦਾ ਕਰਨਾ ਚਾਹਾਂਗੀ ਉਹਨਾਂ ਦਾ ਕਿ ਇਹ ਸਿੱਖਿਆ ਕ੍ਰਾਂਤੀ ਵਿੱਚ ਸਾਡਾ ਵੀ ਹੁਣ ਸਮਰਥਨ ਹੈ ਹੋਏਗਾ ਪੂਰਾ, ਉਹਨਾਂ ਦਾ ਵੀ ਅਤੇ ਸਾਡਾ ਵੀ ਪੂਰਾ।